ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਵਾਗਤ ਕਰਦਾ ਅੱਜ ਦੇ ਆਪਣੇ ਨਵੇਂ ਬਲੌਗ 'ਚ ਜੀ। ਸਵੇਰ ਦੇ ਛੇ ਵੱਜ ਗਏ ਜੀ, ਮੈਂ ਉੱਠ ਗਿਆ ਜੀ। ਹੁਣ ਹੁਣ ਮੈਂ ਨਹਾ ਕੇ ਆਉਣਾ ਜੀ, ਤੁਹਾਨੂੰ ਮੈਂ ਨਹਾ ਕੇ ਮਿਲਦਾ ਜੀ। ਗਾਇਸ, ਨਹਾ ਧੋ ਕੇ ਮੈਂ ਰੈਡੀ ਹੋ ਗਿਆ, ਹੁਣ ਮੈਂ ਪਾਉਣਾ ਡਰੈਸ। ਗਾਇਸ, ਡਰੈਸ ਪਾ ਕੇ ਮੈਂ ਰੈਡੀ ਹੋ ਗਿਆ ਗਾ, ਹੁਣ ਮੈਂ ਜਾਣਾ ਜੀ ਸਕੂਲ। ਮੈਂ ਹੁਣ ਤੁਹਾਨੂੰ ਸਿੱਧਾ ਸਕੂਲੋਂ ਆ ਕੇ ਮਿਲੂੰਗਾ ਜੀ। ਗਾਇਸ, ਸਕੂਲੋਂ ਮੈਂ ਆ ਗਿਆ, ਹੁਣ ਮੈਂ ਕਰਦਾ ਜੀ ਨਹਾ ਕੇ ਆਉਣਾ ਹੀ, ਫਿਰ ਕੱਪੜੇ ਚੇਂਜ ਕਰਦਾ, ਫਿਰ ਮੈਂ ਤੁਹਾਨੂੰ ਜੀ ਨਹਾ ਕੇ ਮਿਲਦਾ ਜੀ ਹੁਣ। ਗਾਇਸ, ਕੱਪੜੇ ਪਾ ਕੇ ਮੈਂ ਨਹਾ ਕੇ ਰੈਡੀ ਹੋ ਗਿਆ ਗਾ, ਹੁਣ ਆਪਾਂ ਪੜ੍ਹਾਈ ਕਰਾਂਗੇ ਜੀ ਘੰਟਾ ਦੋ ਘੰਟੇ, ਫਿਰ ਆਪਾਂ ਹੀ ਦੇਖਦੇ ਹਾਂ ਕੀ ਕਰਨਾ। ਗਾਇਸ, ਹੁਣ ਮੈਂ ਪੀਣਾ ਹੀ ਚਾਹ ਹੀ, ਚਾਹ ਪੀਣਾ ਹੀ। ਚਲੋ, ਬਹੁਤ ਸਵਾਦ ਚਾਹ ਬਣੀ ਹੈ ਜੀ ਅੱਜ, ਬਹੁਤ ਸਵਾਦ ਹੈ ਜੀ। ਚਾਹ ਪੀ ਕੇ ਮਿਲਦੇ ਜੀ। ਗਾਇਸ, ਕੰਮ ਮੈਂ ਸਕੂਲ ਦਾ ਕਰ ਲਿਆ ਜੀ, ਹੁਣ ਮੈਂ ਜਾਣਾ ਜੀ ਗੁਰਮਨ ਕੋਲ। ਗੁਰਮਨ ਕੋਲ ਜਾ ਕੇ ਆਪਾਂ ਫਿਰ ਕੁਝ ਖੇਡਾਂਗੇ ਜੀ ਅੱਜ। ਗੁਰਮਨ ਕੋਲ ਹੀ ਮਿਲਦਾ ਜੀ ਮੈਂ ਤੁਹਾਨੂੰ। ਗਾਇਸ, ਆਪਣੇ ਆੜੀ ਆ ਰਹੀ ਉਧਰੋਂ ਆ ਰਹੀ ਆਪਣੇ ਆੜੀ, ਆ ਜਾਓ ਬਈ।
ਕਿਹਦੇ ਨਾਲ ਕੌਣ ਕੌਣ ਆ?
ਦੇਖੋ ਇਹ ਆਪਣੇ ਆੜੀ ਹੈ, ਸਕੂਲ ਦੇ ਆੜੀ ਆਈ।
ਆਹ ਦੇਖੀ ਕੀ ਕਰੀ ਜਾਂਦਾ।
ਗੁਰਮਨ ਵੀ ਆ ਗਏ ਅੰਦਰ ਭੱਜ।
और भाई सत श्री अकाल, इसको सब्सक्राइब मत करना।
ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਿਓ ਜੀ। ਆ ਇਹਦਾ ਆੜੀ ਹੈ ਜੀ, ਇਹਨੂੰ ਮੈਂ ਨਹੀਂ ਜਾਣਦੀ ਕੌਣ ਆ ਜੀ। ਕੀ ਨਾਮ ਆ ਬਈ ਤੇਰਾ?
ਮੈਂ ਰਮਨਜੋਤ।
ਰਮਨਜੋਤ। ਇਹ ਤੀਰੂ ਜੀ, ਤੀਰੂ, ਤੀਰਜ, ਤੀਰਜ ਪੰਜੂ।
ਤੀਜ ਚੰਦਰਾ।
ਚੰਦਰਾ, ਚੰਦਰਾ, ਇਹ ਬਹੁਤ ਚੰਦਰਾ।
ਸਟੋਰੀ ਲਾ ਦਿਆ ਕਰੋ ਸਟੋਰੀ ਵੀ।
ਸਟੋਰੀ ਲਾਤੀ ਬਈ ਮੈਂ, ਤੂੰ ਦੇਖੀ ਨਹੀਂ?
ਹੈ?
ਸਟੋਰੀ ਲਾਤੀ ਬਈ ਮੈਂ, ਤੂੰ ਦੇਖੀ ਨਹੀਂ?
ਲਾਤੀ ਕੈਲਬੋਰੇਟ ਮੇਰੀ ਨਹੀਂ ਚੱਕਦਾ ਹੋਇਆ ਤਾਂ
ਤੇ ਕੋਲੈਬੋਰੇਟ ਤੇਰੀ ਚੱਕ ਰੱਖੀ ਆ ਮੈਂ, ਦੇਖੀ ਤੂੰ ਜਾ ਕੇ।
ਕੋਲੈਬੋਰੇਟ ਕਿੱਥੇ ਚੱਕੀ ਆ?
ਹਾਂ, ਚੱਕੀ ਆ।
ਨਹੀਂ ਚੱਕੀ।
ਚੱਕੀ ਆ ਮੈਂ ਕਿਹਾ।
ਅੱਛਾ ਤੇ ਮੈਂ ਵੀ ਚੱਕ ਰੱਖੀ ਆ।
ਹੋਰ ਇਹ ਆਪਣੇ ਆੜੀ ਆ ਜੀ। ਇਹ ਪਹਿਲਾਂ ਸਾਡੇ ਸਕੂਲ 'ਚ, ਹੁਣ ਹਟ ਗਈ ਇਹ।
ਪਹਿਲੀ ਵਾਰ ਤੋਰਾ ਮੈਂ ਆਹ ਓਏ ਸਰਕਾਰੀ ਹਸਪਤਾਲ।
ਤੇ ਪਹਿਲੀ ਵਾਰੀ ਤੋਰੇ, ਵਧੀਆ ਹੈਗਾ।
ਵਧੀਆ ਕਿਤੇ ਭਾਵੇਂ ਵਰਦੀ ਕਢਾ ਕੇ ਉਹ ਸਿੱਧੇ ਹੀ ਜਾਂਦਾ ਗਿਆਨੀ ਕੇ।
ਮੋੜ ਤਾਂ ਲੈਣ ਸਿੱਧਾ ਕਿੱਧਰ ਆ? ਮੈਂ ਲੈ ਜੂ ਲਿਆ, ਮੈਨੂੰ ਫੜਾ ਦੇ ਇੱਥੇ।
ਇੱਦਾਂ ਹੀ ਆਂਦੇ ਜੀ। ਆਪਾਂ ਹੁਣ ਗੁਰਮਨ ਕੋਲ ਜਾਂਦੇ, ਫਿਰ ਆਪਾਂ ਕੁਛ ਖੇਡਾਂਗੇ।
ਬੰਦ ਤਾਂ ਕਰ ਲਾ, ਬੰਦ ਤਾਂ ਕਰ ਲਾ।
ਇਹ ਗੁਰਮਨ ਫਿਰਦਾ ਜੀ।
ਪਹਿਲਾਂ ਬੰਦ ਕਰ।
ਗਾਇਸ, ਗੁਰਮਨ ਆਉਂਦਾ ਨਹਾ ਕੇ ਹੀ, ਉਹ ਨਹਾ ਕੇ ਆਉਂਦਾ, ਫਿਰ ਆਪਾਂ ਤੁਹਾਨੂੰ ਉਹਦੇ ਨਾਲ ਮਿਲਾਉਂਦੇ ਹਾਂ ਜੀ। ਗਾਇਸ, ਗੁਰਮਨ ਨਹਾ ਕੇ ਆ ਗਏ ਹੀ ਆ ਸੀਗਾ ਜੀ, ਤੇਲ ਲਾਈ ਜਾਂਦਾ ਜੀ ਵਾਲਾਂ ਤੇ।
ਮੈਂ ਤੁਹਾਨੂੰ ਕਿਹਾ ਸੀ ਨਾ ਸੱਤ ਮਿੰਟਾਂ ਚ ਨਹਾ ਕੇ ਆਵਾਂ, ਦੇਖੋ ਆ ਗਿਆ ਜੀ।
ਤੇਲ ਲਾਈ ਜਾਂਦਾ ਜੀ।
ਟੋਰ ਹੋ ਰਿਹਾ ਸੋਹਣੇ ਦੀ, ਸੋਹਣੇ ਦੇ ਹੈ ਜੀ।
ਟੌਰ ਤਾਂ ਤੇਰੀ ਪਤਾ ਮੈਨੂੰ ਕਿਹੜੀ ਟੌਰ ਆ। ਹਾਂਜੀ ਗਾਇਸ, ਆਪਣੇ ਆੜੀ ਆ ਰਹੀ ਉਧਰੋਂ, ਹੋਰ ਆੜੀ ਆ ਆਉਂਦੇ ਆ ਜੀ। ਹੋਰ ਕਿਵੇਂ ਆ?
ਆਹ ਆਪਣਾ ਅੜੀ ਸਿਮਰਤ।
ਸਤਿ ਸ੍ਰੀ ਅਕਾਲ ਜੀ, ਮੈਂ ਵੀ ਇਸ ਚੈਨਲ ਦਾ ਮੈਂਬਰ ਹਾਂ ਜੀ। ਤੁਸੀਂ ਨਾ ਜੀ ਸਬਸਕ੍ਰਾਈਬ ਕਰ ਦਿਆ ਕਰੋ ਜੀ।
ਹਾਂਜੀ, ਸਬਸਕ੍ਰਾਈਬ ਕਰਿਓ ਜੀ ਸਾਡੇ ਚੈਨਲ ਨੂੰ। ਆ ਆਪਣਾ ਜਾੜੀ ਜੋਵਨ, ਆ ਨੂਰਦੀਪ, ਇਹਨੂੰ ਤੁਸੀਂ ਜਾਣਦੇ ਹੋ ਜੀ। ਇਹਨੂੰ ਆਪਾਂ ਨਸ਼ਾ ਕਰਾਇਆ ਸੀਗਾ ਜੀ, ਉਦਾਸ ਹੋ ਗਿਆ ਸੀਗਾ ਜੀ। ਇਹ ਫੀਮ ਦੀ ਗੋਲੀ ਖਵਾਈ ਸੀ ਇਹਨੂੰ ਅਸੀਂ।
ਟੈਕਨੋਲੋਜੀ ਆ ਸਰ ਜੀ, ਇਹਦੇ ਨਾਲ ਟੈਕਨੋਲੋਜੀ ਆ, ਟੈਕਨੋਲੋਜੀ ਆ।
ਟੈਕਨੋਲੋਜੀ ਆ, ਟੈਕਨੋਲੋਜੀ ਆ।
ਲਾਈਕ ਸਬਸਕ੍ਰਾਈਬ ਕਰਨੀ ਹੋਈ ਆ।
ਆ ਜਾਂਦੇ ਆ ਜੀ ਇਹ। ਦੋਸਤੋ, ਅਸੀਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਜੰਡਸਰ ਸਾਹਿਬ, ਸਾਡੇ ਪਿੰਡ 'ਚ ਹੀ। ਤੁਹਾਨੂੰ ਉਹਦੇ ਗੁਰਦੁਆਰੇ 'ਚ ਮਿਲਦੇ ਹਾਂ ਜੀ ਅਸੀਂ। ਦੋਸਤੋ, ਅਸੀਂ ਗੁਰੂ ਘਰ ਪਹੁੰਚ ਗਏ। ਹੁਣ ਤੁਹਾਨੂੰ ਗੁਰੂ ਘਰ ਦਿਖਾਉਣਾ ਜੀ ਸਾਡਾ, ਸਾਡੇ ਪਿੰਡ ਦਾ ਜੀ ਗੁਰਦੁਆਰਾ ਸ਼੍ਰੀ ਜੰਡਸਰ ਸਾਹਿਬ ਜੀ ਗੁਰੂ ਘਰ ਦਾ ਨਾਮ ਜੀ। ਇੱਧਰ ਦੇਖੋ ਜੀ, ਗੁਰੂ ਘਰ ਜੀ ਸਾਡਾ। ਹੁਣ ਇਹ ਅੰਦਰ ਜਾ ਕੇ ਮਿਲਦੇ ਹਾਂ ਜੀ ਇੱਧਰ। ਅੰਦਰ ਜਾ ਕੇ ਹੁਣ ਅਸੀਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੇ ਹਾਂ ਜੀ। ਹੁਣ ਆਪਾਂ ਅੰਦਰ ਚੱਲਦੇ ਹਾਂ ਜੀ ਉੱਧਰ। ਇੱਧਰ ਦਰਬਾਰ ਸਾਹਿਬ ਹੀ ਅੰਦਰ। ਇੱਧਰ ਹੀ ਜੇ ਆਪਾਂ ਆਟਾ ਉਟਾ ਦਾਨ ਕਰਨਾ ਜੀ ਉਹਦੇ ਲਈ। ਚਲੋ ਜੀ, ਹੁਣ ਆਪਾਂ ਇੱਧਰ ਚੱਲਦੇ ਹਾਂ ਇੱਧਰਲੇ ਗੁਰੂ ਘਰ 'ਚ। ਇੱਧਰ ਆਹ ਦੇਖੋ ਜੀ, ਇਹ ਸੋਨੇ ਦਾ ਹੀ ਆਹ ਗੁੰਮਟ ਹੀ। ਇਹ ਬਹੁਤ ਇਤਿਹਾਸਿਕ ਗੁਰੂ ਘਰ ਹੈ ਜੀ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਜੀ। ਉਹਨਾਂ ਨੇ ਆਹ ਜਿਹੜਾ ਤੁਹਾਨੂੰ ਦਿਖ ਰਹੀ ਹੈ ਜੀ, ਜਿਹੜੇ ਤੁਹਾਨੂੰ ਜੰਡ ਸਾਹਿਬ ਦਿਖ ਰਹੀ ਹੈ, ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਘੋੜਾ ਬੰਨ੍ਹਿਆ ਸੀਗਾ ਜੀ। ਆਹ ਜਗ੍ਹਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਆਪਦਾ ਘੋੜਾ ਬੰਨ੍ਹਿਆ ਸੀਗਾ ਜੀ ਉਸ ਸਮੇਂ ਹੀ। ਇਹ ਜੰਡ 'ਤੇ ਹੀ ਜੇ ਆਪਾਂ ਕੋਈ ਵੀ ਆਪਣੀ ਖੁਆਇਸ਼ ਮੰਗਦੇ ਆ ਜੀ, ਕੋਈ ਵੀ ਆਪਣੀ ਖੁਆਇਸ਼ ਹੁੰਦੀ ਆ, ਉਹ ਪੂਰੀ ਜ਼ਰੂਰ ਹੁੰਦੀ ਆ ਜੀ।
ਆ ਡੱਡੂ ਸਿਰ ਦੇ ਭਾਈ।
ਮੱਥਾ ਟੇਕ ਲਈ ਆਪਾਂ। ਹੁਣ ਆਪਾਂ ਇੱਥੇ ਮੱਥਾ ਟੇਕਦੇ ਹਾਂ। ਇੱਧਰੋਂ ਦੇਖੋ ਜੀ।
ਮੱਥਾ ਟੇਕ ਲਈ ਆਪਾਂ, ਹੁਣ ਆਪਾਂ ਦਰਬਾਰ ਸਾਹਿਬ 'ਚ ਜਾਂਦੇ ਹਾਂ ਅੰਦਰ। ਹੁਣ ਆਪਾਂ ਚੱਲਦੇ ਹਾਂ ਅੰਦਰ। ਇੱਧਰ ਦੇਖੋ ਜੀ, ਗੁਰੂ ਘਰ ਹੀ। ਇੱਧਰ ਰੂਮ ਆਈ, ਇੱਧਰ ਵਾਸ਼ਰੂਮ ਆਈ, ਉੱਥੇ ਹੀ ਉੱਥੇ ਵਾਸ਼ਰੂਮ ਆਈ। ਫਿਰ ਆਪਾਂ ਅੰਦਰ ਚੱਲਦੇ ਹਾਂ। ਚੱਲਦੇ ਹਾਂ ਅੰਦਰ। ਹੁਣ ਅਸੀਂ ਅੰਦਰ ਐਂਟਰੀ ਕਰਦੇ ਹਾਂ। ਅੰਦਰ ਗੁਰੂ ਘਰ ਹੀ ਹੈ ਸਾਡਾ। ਅੰਦਰ ਜਾ ਕੇ ਦਿਖਾਉਂਦੇ ਹਾਂ। ਹੁਣ ਅਸੀਂ ਬਾਹਰ ਚੱਲਦੇ ਹਾਂ ਜੀ। ਮੱਥਾ ਟੇਕ ਲਈ ਅਸੀਂ। ਉੱਧਰ ਦੇਖੋ ਜੀ, ਗੁਰੂ ਘਰ ਹੀ ਸਾਡਾ, ਬਹੁਤ ਵੱਡਾ ਗੁਰੂ ਘਰ ਹੈ। ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਜੀ। ਹੁਣ ਹੀ ਅਸੀਂ ਘਰੇ ਜਾਂਦੇ ਹਾਂ, ਸੋ ਅਸੀਂ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ ਜੀ। ਦੋਸਤੋ, ਅਸੀਂ ਗੁਰੂ ਘਰੋਂ ਮੱਥਾ ਟੇਕ ਕੇ ਆ ਗਏ ਜੀ। ਅੱਜ ਦੇ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਅਗਲੇ ਵਲੌਗ 'ਚ। Thank you.